ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੇ ਕੁਝ ਵੱਡੀ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਫਾਸਟ ਟਰੈਕ ਪੋਰਟਲ ਦੇ ਦੂਜੇ ਪੜਾਅ ਦੀ ਕੀਤੀ ਸ਼ੁਰੂਆਤ। ਆਪਣੇ ਸੰਬੋਧਨ ਦੌਰਾਨ ਉਹਨਾਂ ਕਿਹਾ ਕਿ ਦੇਸ਼ ਦੇ ਕਿਸੇ ਵੀ ਸੂਬੇ ਨੇ ਅੱਜ ਤੱਕ ਰਾਈਟ ਟੂ ਬਿਜ਼ਨਸ ਨੂੰ ਚੰਗੇ ਤਰੀਕੇ ਨਾਲ ਨਹੀਂ ਕੀਤਾ ਲਾਗੂ।
ਅੱਜ ਦਾ ਇਹ ਜਿਹੜਾ ਸਮਾਗਮ ਹੈ, ਇਹ ਥੋੜ੍ਹਾ ਜਿਹਾ ਇੱਕ ਰਾਜਨੀਤੀ ਤੋਂ ਹਟ ਕੇ ਜਾਂ ਪੋਲੀਟੀਕਲੀ ਕੋਈ ਇੱਦਾਂ ਦਾ ਸਮਾਗਮ ਨਹੀਂ ਹੈਗਾ ਕਿ ਜਿਹਦੇ ਵਿੱਚ ਕੋਈ ਅਚੀਵਮੈਂਟਸ ਸਰਕਾਰਾਂ ਗਿਣਾਉਣ ਵੀ ਆਹ ਕਰਤਾ ਜੀ, ਉਹ ਕਰਤਾ, ਉਹ ਕਿਤੇ ਉਹਦੇ ਵਾਸਤੇ ਕੋਈ ਹੋਰ ਮੰਚ ਹੈਗੇ ਨੇ। ਇਹਦੇ ਵਿੱਚ ਇਹ ਦੱਸਣਾ ਕਿ ਤੁਹਾਡੇ ਕਹੇ ਤੇ ਆਹ ਕਰਨ ਲੱਗੇ ਆ। ਰਾਈਟ ਟੂ ਬਿਜ਼ਨਸ ਪੂਰੇ ਦੇਸ਼ ਦੇ ਵਿੱਚ ਕਿਸੇ ਸਟੇਟ ਨੇ ਇਹਨੂੰ ਪ੍ਰੋਪਰ ਤਰੀਕੇ ਨਾਲ ਲਾਗੂ ਨਹੀਂ ਕੀਤਾ। ਕਹਿੰਦੇ ਤਾਂ ਹਰੇਕ ਹੀ ਹੈ, ਪਰ ਪ੍ਰੋਪਰ ਤਰੀਕੇ ਨਾਲ ਨਹੀਂ ਕੀਤਾ ਰਾਈਟ ਟੂ ਬਿਜ਼ਨਸ ਦਾ ਜਿਹੜਾ ਐਕਟ ਹੈ। ਅਸੀਂ ਬਹੁਤ ਸਾਰੇ ਇੰਡਸਟਰੀਲਿਸਟਾਂ ਨਾਲ ਅਣਗਿਣਤ ਮੀਟਿੰਗਾਂ ਕੀਤੀਆਂ। ਈਵਨ ਜੇ ਕਿਤੇ ਕਿਸੇ ਦੇ ਵਿਆਹ ਸ਼ਾਦੀ ਤੇ ਜਾਂ ਕਿਸੇ ਖੁਸ਼ੀ ਗਮੀ ਤੇ ਇਕੱਠੇ ਵੀ ਹੁੰਦੇ ਸੀਗੇ, ਉੱਥੇ ਵੀ ਸਮਝ ਲਓ ਮੀਟਿੰਗ ਹੀ ਹੋ ਜਾਂਦੀ ਸੀ। ਇੱਕ ਵਾਰੀ ਮਿਲ ਕੇ, ਇੱਕ ਵਾਰੀ ਫਰਜ਼ ਕਰ ਲਓ ਕਿਸੇ ਵਿਆਹ ਤੇ ਗਿਆ, ਸ਼ਗਨ ਦੇ ਕੇ, ਜਾਂ ਫਿਰ ਜਿੰਨਾ ਚਿਰ ਪੇਰੈਂਟਸ ਜਾਂ ਦੂਲ੍ਹਾ ਦੁਲਹਨ ਨਹੀਂ ਆਉਂਦੇ ਓਨਾ ਚਿਰ ਟਾਈਮ ਮਿਲ ਜਾਂਦਾ ਅੱਧਾ ਪੌਣਾ ਘੰਟਾ, ਤਾਂ ਅੱਧਾ ਪੌਣਾ ਘੰਟਾ ਫਿਰ ਜੇ ਉੱਥੇ ਇੰਡਸਟਰੀਲਿਸਟ ਆਏ ਹੋਏ ਨੇ ਕੋਈ, ਉਹ ਆਪਣਾ ਆਪਣਾ ਸਲਾਹ ਦੱਸਦੇ ਨੇ, ਹੋ ਸਕਦਾ ਉਹ ਮੀਟਿੰਗ 'ਚ ਨਾ ਆ ਸਕਦੇ ਹੋਣ। ਸੋ ਇਸ ਤਰ੍ਹਾਂ ਇੱਕ ਸੋਸ਼ਲ, ਮੈਂ ਕਹੂੰਗਾ ਸੋਸ਼ਲ ਮੀਟਿੰਗਸ ਰਾਹੀਂ ਵੀ ਇਹਦੇ ਵਿੱਚ ਸੁਝਾਅ ਆਏ ਹੋਏ ਨੇ। ਬਿਨਾਂ ਏਜੰਡੇ ਤੋਂ ਵੀ ਬਹੁਤ ਸਾਰੀਆਂ ਗੱਲਾਂ ਆਈਆਂ, ਕਈਆਂ ਨੇ ਲਿਖ ਕੇ ਭੇਜੀਆਂ, ਕਈਆਂ ਨੇ ਈਮੇਲ ਕੀਤੀ, ਕਈਆਂ ਨੇ ਫੋਨ ਤੇ ਦੱਸਿਆ, ਕਈ ਫਿਜ਼ੀਕਲੀ ਆ ਕੇ ਦੱਸ ਕੇ ਗਏ। ਉਸ ਤੋਂ ਬਾਅਦ ਫਿਰ ਇਹ ਪਾਲਿਸੀ ਜਿਹੜੀ ਹੈ ਇੰਪਲੀਮੈਂਟ ਹੋਈ ਹੈ।
ਪੰਜਾਬ ਸਰਕਾਰ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਸ਼ਹੀਦੀ ਸਮਾਗਮਾਂ ਦੇ ਵਿੱਚ ਆਉਣ ਵਾਲੀਆਂ ਸੰਗਤਾਂ ਲਈ ਕੀਤਾ ਗਿਆ ਸਾਰੀਆਂ ਸਹੂਲਤਾਂ ਦਾ ਪ੍ਰਬੰਧ। ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਦਿੱਤੀ ਜਾਣਕਾਰੀ।
ਮੈਂ ਇਸ ਵਕਤ ਖੜਾ ਜੀ ਜਿਹੜੀ ਸਾਡੀ ਅਨੰਦਪੁਰ ਸਾਹਿਬ 'ਚ ਸਭ ਤੋਂ ਵੱਡੀ ਅਸੀਂ ਟੈਂਟ ਸਿਟੀ ਬਣਾ ਰਹੇ ਹਾਂ, ਇਸ ਦਾ ਨਾਮ ਵੀ ਅਸੀਂ ਚੱਕ ਨਾਨਕੀ ਰੱਖਿਆ ਹੈ। ਇਹ ਟੈਂਟ ਸਿਟੀ ਪਿੰਡ ਚੰਡੇਸਰ 'ਚ ਹੈ ਤੇ ਲਗਭਗ 70 ਏਕੜਾਂ 'ਚ ਜਿਹੜੀ ਫੈਲੀ ਹੋਈ ਹੈ। ਇਸ ਦਾ ਇੱਕ ਜਿਹੜਾ ਪਾਰਟ ਇੱਧਰ ਹੈ ਤੇ ਦੂਜਾ ਸੜਕ ਦੇ ਉੱਧਰਲੇ ਬੰਨੇ। ਲਗਭਗ 70 ਕਿੱਲਿਆਂ ਦਾ ਇੱਕ ਪੂਰਾ ਸ਼ਹਿਰ ਜਿੱਥੇ ਤਕਰੀਬਨ 10,000 ਜਿਹੜੀ ਸੰਗਤ ਹੈ ਉਹ ਰੋਜ਼ਾਨਾ ਰੁਕ ਸਕੂਗੀ। ਇਹ ਸ਼ੁਰੂਆਤ ਹੈ ਜਿਹੜੇ ਸਮਾਗਮਾਂ ਦੀ, ਉਸ ਦੇ ਵਿੱਚੋਂ ਇੱਕ ਹਿੱਸਾ ਹੈ।
ਸਭ ਤੋਂ ਪਹਿਲਾਂ ਜਿਹੜੇ ਸਾਡੇ ਸਮਾਗਮ ਹੋਣਗੇ, ਉਹ ਲਗਭਗ 21 ਤਰੀਕ ਤੋਂ ਲੈ ਕੇ 30 ਨਵੰਬਰ ਤੱਕ ਰੋਜ਼ਾਨਾ ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਸੰਗਤ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋਣ ਆਊਗੀ। ਉਹਨਾਂ ਦੇ ਰਹਿਣ ਦੇ ਲਈ, ਉਹਨਾਂ ਦੇ ਠਹਿਰਨ ਦੇ ਲਈ ਅਸੀਂ ਤਿੰਨ ਟੈਂਟ ਸਿਟੀਆਂ ਬਣਾ ਰਹੇ ਹਾਂ। ਇਸ ਵਕਤ ਆਪਾਂ ਆਪਣੀ ਸਭ ਤੋਂ ਵੱਡੀ ਟੈਂਟ ਸਿਟੀ ਚੱਕ ਨਾਨਕੀ ਦੇ ਵਿੱਚ ਖੜੇ ਹਾਂ, ਜੋ ਪਿੰਡ ਚੰਡੇਸਰ 'ਚ ਮੌਜੂਦ ਹੈ। ਇਹਨਾਂ ਟੈਂਟ ਸਿਟੀਆਂ 'ਚ ਦੋ ਤਰ੍ਹਾਂ ਦੇ ਕਮਰੇ ਹਨ, ਚਾਰ ਪਰਿਵਾਰਕ ਜੀਆਂ ਦੇ ਲਈ ਇੱਕ ਤੇ 16 ਮੈਂਬਰੀ ਜਿਹੜੀ ਹੈ ਡੋਰਮੈਟਰੀਜ਼ ਨੇ। ਤੇ ਇੱਥੇ ਇਹੀ ਨਹੀਂ, ਤੁਸੀਂ ਦੇਖ ਸਕਦੇ ਹੋ ਕਿ ਹਰ ਤਰ੍ਹਾਂ ਦਾ ਬੰਦੋਬਸਤ ਇਹਨਾਂ ਟੈਂਟ ਸਿਟੀਜ਼ 'ਚ ਹੋਊਗਾ। ਹੈਲਪ ਡੈਸਕ ਨੇ, ਇੱਥੇ ਲੰਗਰ ਦੀ ਵਿਵਸਥਾ, ਟੋਟਲੀ CCTV secured, plus ਤੁਸੀਂ ਦੇਖ ਸਕਦੇ ਹੋ ਆਮ ਆਦਮੀ ਕਲੀਨਿਕ। ਪੂਰੇ ਸ਼ਹਿਰ ਦੇ ਵਿੱਚ ਹਰ ਟੈਂਟ ਸਿਟੀ 'ਚ, ਪਾਰਕਿੰਗਾਂ 'ਚ 19 ਜਿਹੜੇ ਆਮ ਆਦਮੀ ਕਲੀਨਿਕ ਜਿਹੜੇ ਬਣਾਏ ਜਾ ਰਹੇ ਨੇ ਤੇ ਹਰ ਆਮ ਆਦਮੀ ਕਲੀਨਿਕ ਤੇ ਉਹ ਸਾਰੇ ਟੈਸਟ ਜੋ ਆਮ ਆਦਮੀ ਕਲੀਨਿਕ ਤੇ ਮਿਲਦੇ ਨੇ, ਲਗਭਗ 67 ਤਰ੍ਹਾਂ ਦੇ ਟੈਸਟ ਜਿਹੜੇ ਆ ਬਿਲਕੁਲ ਮੁਫਤ ਜਿਹੜੇ ਆ ਉਹ ਸੰਗਤ ਦੇ ਲਈ ਅਵੇਲੇਬਲ ਹੋਣਗੇ। ਇਸ ਦੇ ਨਾਲ ਹੀ ਇੱਕ ਹੋਰ ਉਪਰਾਲਾ ਕੀਤਾ ਜਾ ਰਿਹਾ। ਅਸੀਂ ਸ਼ਹਿਰ ਦੇ ਵਿੱਚ ਦੋ ਜਗ੍ਹਾ ਜਿਹੜਾ ਹੈ ਉਹ ਤੁਸੀਂ ਕਹਿ ਸਕਦੇ ਹੋ ਅੱਖਾਂ ਦੇ ਜਿਹੜੇ ਫ੍ਰੀ ਚੈੱਕਅਪ ਦਾ ਲੰਗਰ ਲਾ ਰਹੇ ਹਾਂ। ਜਿੰਨੇ ਵੀ ਸਾਡੇ ਸੰਗਤ ਆਊਗੀ, ਉਹਨਾਂ ਦਾ ਮੌਕੇ ਦੇ ਉੱਤੇ ਜਿਹੜੀ ਅੱਖਾਂ ਦਾ ਚੈੱਕਅਪ ਹੋਊਗਾ ਤੇ ਪਲੱਸ ਜੇ ਅਗਰ ਕਿਸੇ ਨੂੰ ਚਸ਼ਮੇ ਦੀ ਲੋੜ ਹੈ, ਸਪੈਕਸ ਦੀ ਲੋੜ ਹੈ, 1 ਘੰਟੇ ਦੇ ਵਿੱਚ ਵਿੱਚ ਉਹਨਾਂ ਨੂੰ ਅਸੀਂ ਉਹ ਜਿਹੜਾ ਹੈ ਸਪੈਕਸ ਤੇ ਚਸ਼ਮਾ ਵੀ ਡਿਲੀਵਰ ਕਰਾਂਗੇ। 1 ਲੱਖ ਜਿਹੜੀ ਅਸੀਂ ਐਨਕਾਂ ਦਾ ਜਿਹੜਾ ਹੈ ਉਹ ਅਸੀਂ ਬੰਦੋਬਸਤ ਕੀਤਾ। 1 ਲੱਖ ਐਨਕਾਂ ਦਾ ਲੰਗਰ ਵੀ ਇਸ ਪੂਰੇ ਸਮਾਗਮਾਂ ਦੇ ਦੌਰਾਨ ਚੱਲੂਗਾ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਣ ਵਾਲੀਆਂ ਸੰਗਤਾਂ ਦੇ ਲਈ ਚਾਰੋਂ ਦਿਸ਼ਾਵਾਂ ਦੇ ਵਿੱਚ 30 ਪਾਰਕਿੰਗਾਂ ਦਾ ਬੰਦੋਬਸਤ ਕੀਤਾ ਗਿਆ। ਪਹਿਲੀ ਵਾਰੀ ਇਹਨਾਂ ਪਾਰਕਿੰਗਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਐਦਾਂ ਦੇ ਜਿਹੜੇ ਹੈ ਟੈਂਟ ਲਾਏ ਜਾ ਰਹੇ ਨੇ। ਹਰ ਪਾਰਕਿੰਗ ਦੇ ਵਿੱਚ ਆਮ ਆਦਮੀ ਕਲੀਨਿਕ ਦੀ ਸੁਵਿਧਾ, ਸਟਾਫ ਹੈ ਜਿਹੜਾ, ਪਰਚੀ ਕੱਟੀ ਜਾਊਗੀ, ਲਾਈਟ ਦਾ ਬੰਦੋਬਸਤ, CCTV ਕੈਮਰੇਜ਼ ਦਾ ਬੰਦੋਬਸਤ, ਇਸ਼ਨਾਨ ਦੀ ਵਿਵਸਥਾ, ਬਾਥਰੂਮਾਂ ਦੀ ਵਿਵਸਥਾ ਤੇ ਉਹ ਬਾਥਰੂਮ ਜਿਹੜੇ ਹਰ ਘੰਟੇ ਬਾਅਦ ਸਾਫ਼ ਹੋਣਗੇ।
ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਬੁਲਾਰੇ ਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਕੀਤੀ ਛੇਹਰਟਾ ਕਤਲ ਮਾਮਲੇ ਵਿੱਚ ਪੁਲਿਸ ਕਾਰਵਾਈ ਦੀ ਸ਼ਲਾਘਾ, ਕਿਹਾ ਕਿ ਪੰਜਾਬ ਵਿਰੋਧੀ ਤਾਕਤਾਂ ਦੇ ਰਹੀਆਂ ਗੈਂਗਸਟਰਾਂ ਨੂੰ ਹੱਲਾਸ਼ੇਰੀ।
ਸਾਡੇ ਅਫਸਰ, ਸਾਡੀ ਪੁਲਿਸ ਫੋਰਸ ਜਿਹੜੀ ਹੈ, ਉਸੇ ਵੇਲੇ ਹੀ ਐਕਟਿਵ ਹੋ ਕੇ ਤੇ ਉਹਨਾਂ ਨੂੰ ਖਤਮ ਕਰਨ ਲਈ, ਉਹਨਾਂ ਨੂੰ ਫੜਨ ਵਾਸਤੇ ਰਾਤ ਦਿਨ ਕਰਕੇ। ਔਰ ਬਹੁਤ ਸਾਰੇ ਕੇਸ ਇਦਾਂ ਦੇ ਆ ਜਿਹੜੇ ਸਾਡੇ ਪੁਲਿਸ ਅਫਸਰਾਂ ਨੇ 48 ਘੰਟਿਆਂ ਦੇ ਵਿੱਚ ਵਿੱਚ ਜਿਹੜੇ ਦੋਸ਼ੀ ਫੜ ਲਏ। ਜਿੱਦਾਂ ਤੁਸੀਂ ਦੇਖਿਆ ਹੋਣਾ ਕਿ ਕੱਲ ਜਿਹੜਾ ਇੱਕ ਗੈਂਗਸਟਰ ਦੇ ਨਾਲ ਮੁਕਾਬਲਾ ਆਇਆ, ਉਹ ਬੰਦਾ ਸੀਗਾ ਜਿਹਨੇ 2 ਦਿਨ ਪਹਿਲਾਂ ਮਤਲਬ ਛੇਹਰਟੇ ਬਾਜ਼ਾਰ ਦੇ ਵਿੱਚ ਇੱਕ ਦਵਿੰਦਰ ਸਿੰਘ ਨਾਮ ਦੀ ਸਿਵਲੀਅਨ ਦੀ ਜਿਹੜੀ ਡੈਥ ਕਰਤੀ ਸੀ, ਗੋਲੀ ਮਾਰਤੀ ਸੀ। ਇੰਨੀ ਛੇਤੀ ਵਾਲਾ ਜਿਹੜਾ ਅਸੀਂ ਉਸੇ ਵੇਲੇ ਕਰ ਦਿੰਦੇ ਹਾਂ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਕਿਉਂਕਿ ਇੱਕ ਤਾਂ ਅਸੀਂ ਪਾਕਿਸਤਾਨ ਦੇ ਗੁਆਂਢੀ ਹਾਂ, ਪਾਕਿਸਤਾਨ ਦੇ ਨਾਲ ਆ। ਇੱਕ ਜਿਹੜੇ ਪੰਜਾਬ ਵਿਰੋਧੀ ਤਾਕਤਾਂ ਨੇ, ਜਿਹੜੀਆਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਨੇ, ਉਹ ਇਹਨਾਂ ਗੈਂਗਸਟਰਾਂ ਨੂੰ, ਗੁੰਡਿਆਂ ਨੂੰ, ਇਹਨਾਂ ਨੂੰ ਹੱਲਾਸ਼ੇਰੀ ਦਿੰਦੀਆਂ। ਉਹਨਾਂ ਤਾਕਤਾਂ ਨੂੰ ਅਸੀਂ ਹੁਣ ਤੱਕ ਕਾਮਯਾਬ ਨਹੀਂ ਹੋਣ ਦਿੱਤਾ।
ਪੰਜਾਬ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਵੋਟ ਚੋਰੀ ਖਿਲਾਫ ਕਾਂਗਰਸ ਦੀ ਵਿੱਢੀ ਗਈ ਮੁਹਿੰਮ ਦੇ ਚਲਦੇ ਸੌਂਪੇ ਪੰਜਾਬ ਦੇ 26,85,828 ਲੋਕਾਂ ਦੇ ਦਸਤਖਤ। ਕਿਹਾ ਕਿ ਪੰਜਾਬ ਦੇ ਵਿੱਚ ਚੱਲ ਰਹੀ ਇਸ ਮੁਹਿੰਮ ਨੂੰ ਲੋਕਾਂ ਵੱਲੋਂ ਮਿਲਿਆ ਭਰਵਾਂ ਹੁੰਗਾਰਾ। ਪੰਜਾਬ ਸਰਕਾਰ ਦੇ ਮੁੱਖ ਸਕੱਤਰ KP Sinha ਤੇ ਪੰਜਾਬ ਪੁਲਿਸ ਦੇ DGP ਗੌਰਵ ਯਾਦਵ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਕਰਵਾਏ ਜਾਣ ਵਾਲੇ ਸਮਾਗਮਾਂ ਦੀਆਂ ਤਿਆਰੀਆਂ ਦੀ ਕੀਤੀ ਸਮੀਖਿਆ। ਨਾਲ ਹੀ ਅਧਿਕਾਰੀਆਂ ਨੂੰ ਕਿਹਾ ਕਿ ਕੋਈ ਵੀ ਕੁਤਾਹੀ ਨਹੀਂ ਕੀਤੀ ਜਾਵੇਗੀ ਬਰਦਾਸ਼ਤ। ਅੰਮ੍ਰਿਤਸਰ ਦੇ ਇਲਾਕੇ ਛੇਹਰਟਾ ਦੇ ਵਿੱਚ ਬੀਤੇ ਦਿਨੀ ਹੋਏ ਇੱਕ ਵਿਅਕਤੀ ਦੇ ਕਤਲ ਮਾਮਲੇ ਵਿੱਚ ਪੁਲਿਸ ਨੇ ਕਾਰਵਾਈ ਕਰਦੇ ਹੋਏ ਮੁੱਖ ਸ਼ੂਟਰ ਤੇ ਇੱਕ ਹੋਰ ਮੁਲਜ਼ਮ ਨੂੰ ਕੀਤਾ ਕਾਬੂ। ਜਾਣਕਾਰੀ ਮਿਲੀ ਹੈ ਕਿ ਮੁੱਖ ਮੁਲਜ਼ਮ ਨੇ ਸ਼ੂਟਰ ਤੇ ਉਸਦੇ ਸਾਥੀ ਨੂੰ ਦਿੱਤਾ ਸੀ ਦੁਬਈ ਭੇਜਣ ਦਾ ਲਾਲਚ।
18 ਨਵੰਬਰ ਨੂੰ ਸਵੇਰੇ ਅਰਲੀ ਮਾਰਨਿੰਗ, ਤੁਹਾਨੂੰ ਪਤਾ ਹੈ ਕਿ ਛੇਹਰਟਾ ਥਾਣੇ ਦੇ ਅਧੀਨ ਵਰਿੰਦਰ ਸਿੰਘ ਉਹਨਾਂ ਦਾ ਮਰਡਰ ਹੋ ਗਿਆ ਸੀ ਔਰ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਸੀ ਕਿ ਦੋ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਆਏ, ਉਹਨਾਂ ਨੇ ਬਿਲਕੁਲ ਨੇੜੇ ਕਲੋਜ਼ ਰੇਂਜ ਤੋਂ ਉਹਨਾਂ ਤੇ ਫਾਇਰ ਕੀਤਾ, ਜੋ ਕਿ ਉਹਨਾਂ ਦੇ ਗਰਦਨ 'ਚ ਲੱਗਿਆ ਤੇ ਅਨਫੋਰਚੂਨੇਟਲੀ ਉਹਨਾਂ ਦੀ ਹਸਪੀਟਲ ਜਾ ਕੇ ਡੈਥ ਹੋ ਗਈ। ਇਹ 'ਚ ਅਸੀਂ ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਸੀ ਔਰ ਇਹਦੇ 'ਚ ਜਿਹੜਾ ਮੇਨ ਐਂਗਲ ਸਾਹਮਣੇ ਆਇਆ ਸੀ ਕਿ ਜਿਹੜੇ ਇੱਕ ਨਿਸ਼ਾਨ ਸਿੰਘ ਹੈਗਾ, ਉਹਦੀ ਆਪਣੀ ਵਾਈਫ ਨਾਲ ਝਗੜਾ ਸੀਗਾ, ਅਰਸ਼ਪ੍ਰੀਤ ਕੌਰ ਨਾਲ, ਔਰ ਉਸ ਤੇ ਉਹਨਾਂ ਦਾ ਇੱਕ ਅੱਗੇ ਬੇਟਾ ਵੀ ਸੀਗਾ ਤੇ ਵਰਿੰਦਰ ਸਿੰਘ ਮਾਮਾ ਸੀ ਅਰਸ਼ਪ੍ਰੀਤ ਕੌਰ ਦਾ, ਇਹ ਪੈਰਵੀ ਕਰਦੇ ਸੀਗੇ। ਤੋਂ ਪਹਿਲਾਂ ਇਹਨਾਂ ਦਾ ਜਦੋਂ ਆਪਸ ਝਗੜਾ ਹੋਇਆ, ਉਸ ਤੋਂ ਬਾਅਦ ਫਿਰ ਫੈਸਲਾ ਹੋ ਗਿਆ ਬੈਠ ਕੇ ਬਟਾਲਾ ਦੇ ਏਰੀਏ ਦੇ ਵਿੱਚ, ਤੇ ਉੱਥੇ ਫਿਰ ਕਿਉਂਕਿ ਨਿਸ਼ਾਨ ਸਿੰਘ ਵੀ ਉਸ ਏਰੀਏ ਦਾ ਰਹਿਣ ਵਾਲਾ ਬਟਾਲੇ ਦਾ। ਉਸ ਤੋਂ ਬਾਅਦ ਹੁਣ ਲੇਟੈਸਟ ਇਹਨਾਂ ਨੂੰ ਕੋਈ ਉਹ ਕਾਫੀ ਥ੍ਰੈਟ ਕਰ ਰਹੇ ਸੀ, ਬੇਸਿਕਲੀ ਇਸ ਕਰਕੇ ਕਿ ਬੱਚਾ ਜਿਹੜਾ ਉਹਦੀ ਕਸਟਡੀ ਲੈਣ ਵਾਸਤੇ। ਉਸ ਤੋਂ ਬਾਅਦ ਅਚਾਨਕ ਇਹ ਜਿਹੜਾ ਮਰਡਰ ਹੁੰਦਾ, ਇਹਨੂੰ ਬੜਾ ਪ੍ਰੋਫੈਸ਼ਨਲੀ ਢੰਗ ਦੇ ਨਾਲ ਸਾਰਾ ਇਨਵੈਸਟੀਗੇਟ ਕਰਦੇ ਹੋਏ ਪਹਿਲਾਂ ਉਹਦਾ ਜਿਹੜਾ ਭੈਣ ਤੇ ਭਣੋਈਆ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਗੁਰਲਾਲ ਤੇ ਪਰਮਜੀਤ ਕੌਰ, ਇਹ ਤਰਨਤਾਰਨ ਦੇ ਨੇ ਦੋਨੋਂ, ਕਿਉਂਕਿ ਨਿਸ਼ਾਨ ਦੇ ਸਾਰੀ ਪੈਰਵੀ ਇਹੀ ਕਰਦੇ ਸੀ ਔਰ ਇਹ ਬਾਰ-ਬਾਰ ਇਸ ਗੱਲ ਦੇ ਵਿੱਚ ਉਹਦਾ ਸਾਥ ਦਿੰਦੇ ਸੀਗੇ ਕਿ ਇਹਨਾਂ ਨੂੰ ਡਰਾ ਕੇ ਆਪਾਂ ਬੱਚਾ ਲੈ ਲਈਏ। ਉਸ ਤੋਂ ਬਾਅਦ ਕਿਉਂਕਿ ਸ਼ੂਟਰ ਬਿਲਕੁਲ ਅਨਆਇਡੈਂਟੀਫਾਈਡ ਸੀ, ਉਹਨਾਂ ਨੂੰ ਬਹੁਤ ਪ੍ਰੋਫੈਸ਼ਨਲੀ ਅਸੀਂ ਟਰੈਕ ਕੀਤਾ, ਉਹਦੇ ਦੋਨੋਂ ਸ਼ੂਟਰ ਜਿਹੜੇ ਕਾਬੂ ਕਰ ਲਏ ਗਏ।
ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਹੋਣ ਵਾਲੇ ਸਮਾਗਮਾਂ ਦੇ ਵਿੱਚ ਕੁਤਾਹੀ ਵਰਤਣ ਦੇ ਇਲਜ਼ਾਮ ਤਹਿਤ ਰੋਪੜ ਦੇ ਆਰਟੀਓ ਨੂੰ ਕੀਤਾ ਸਸਪੈਂਡ। ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਤੇ ਬੀਤੀ ਰਾਤ ਹੋਏ ਐਨਕਾਊਂਟਰ ਤੋਂ ਬਾਅਦ ਅੱਜ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੇ ਕੀਤਾ ਅਹਿਮ ਖੁਲਾਸਾ। ਪ੍ਰੈਸ ਕਾਨਫਰੰਸ ਕਰਕੇ ਦਿੱਤੀ ਜਾਣਕਾਰੀ, ਦੱਸਿਆ ਕਿ ਦੋਵੇਂ ਜ਼ਖਮੀ ਪਾਕਿਸਤਾਨ ਦੇ ਨਾਲ ਰੱਖਦੇ ਸੀ ਸਬੰਧ ਤੇ ਦੋਵਾਂ ਨੂੰ ਭੇਜਿਆ ਗਿਆ ਸੀ ਗ੍ਰਨੇਡ ਹਮਲਾ ਕਰਨ ਦੇ ਲਈ।
ਜਿਹੜਾ ਸ਼ਮਸ਼ੇਰ ਫੜਿਆ ਹੈ ਆਪਾਂ, ਉਹ ਓਰੀਜਨਲੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਇੱਥੇ ਆਪਣੀ ਭੈਣ ਦੇ ਕੋਲ ਰਹਿੰਦਾ ਸੀਗਾ, ਨਸ਼ੇ ਕਰਦਾ ਸੀਗਾ। ਇਹਨੂੰ ਇੱਕ ਬੰਦਾ ਹੈ, ਉਹ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ, ਉਹਨੇ ਟੱਚ ਕਰਾਇਆ ਜਿਹੜਾ ਪਾਕਿਸਤਾਨ ਹੈਂਡਲਰ ਜਿਹੜਾ ਬੈਠਾ ਹੈ, ਪਾਕਿਸਤਾਨ ਪਾਕ ISI ਦਾ, ਨੰਬਰ 1। ਨੰਬਰ 2, ਜਦ ਇਹਨੂੰ ਹੈਂਡ ਗ੍ਰਨੇਡਸ ਮਿਲ ਗਏ ਤੇ ਐਟ the same time ਉਹਨੇ ਟਾਸਕ ਕੀਤਾ, ਇਹ ਮੁਕਰ ਗਿਆ ਕਿ ਜੀ ਮੈਂ ਨਹੀਂ ਫੇਂਕ ਸਕਦਾ। ਰੇਕੀ ਵਗੈਰਾ ਕਰ ਚੁੱਕਿਆ ਸੀਗਾ ਇਹ, ਬਟ ਐਨ ਮੌਕੇ ਤੇ ਇਹ ਮੁਕਰ ਗਿਆ ਕਿ ਸ਼ਮਸ਼ੇਰ ਕਿ ਮੈਂ ਨਹੀਂ ਫੇਂਕ ਸਕਦਾ। ਜਿਹੜਾ ਪਾਕਿਸਤਾਨ ਬੈਠਾ ਬੰਦਾ ਹੈ, ਉਹਨੇ ਇੱਕ ਹੋਰ ਬੰਦੇ ਨੂੰ ਟੱਚ ਕੀਤਾ ਜਿਹੜਾ ਬਿਹਾਰ ਦਾ ਰਹਿਣ ਵਾਲਾ ਹੈ। ਛੋਟੀ ਉਮਰ ਦਾ ਲੜਕਾ ਹੈ, 19-20 ਸਾਲ ਹੈ ਉਹਦੀ ਉਮਰ ਹੈ। ਭੋਜਪੁਰ ਡਿਸਟ੍ਰਿਕਟ ਦਾ ਇੱਕ ਪਿੰਡ ਹੈ, ਉੱਥੇ ਬਿਲੋਂਗ ਕਰਦਾ ਹੈ। ਤੇ ਉਹਨੂੰ ਕਿਹਾ ਕਿ ਤੂੰ ਟ੍ਰੇਨ ਤੋਂ ਇੱਥੇ ਆ ਜਾ ਜੀ। ਔਰ ਉਹ ਪਹਿਲਾਂ ਵੀ ਇਦਾਂ ਦੀ ਵਾਰਦਾਤਾਂ ਕਰ ਚੁੱਕਿਆ ਹੈ, ਗੋਲੀਆਂ ਵੀ ਚਲਾ ਚੁੱਕਿਆ। ਉਹਦਾ ਕ੍ਰਿਮੀਨਲ ਬੈਕਗ੍ਰਾਉਂਡ ਜਿਹੜਾ ਹੈ ਸ਼ਾਮ ਤੱਕ ਸਾਡੇ ਕੋਲ ਆ ਜਾਏਗਾ। ਤੀਜਾ ਬੰਦਾ ਜਿਹੜਾ ਫੜਿਆ ਆਪਾਂ, ਜਿਹੜਾ ਹਰਿਆਣੇ ਦਾ ਫਤਿਹਾਬਾਦ ਦਾ ਰਹਿਣ ਵਾਲਾ, ਅਜੇ ਜਿਹਦਾ ਨਾਂ ਹੈ, ਤੇ ਇਹ ਉਹ ਬੰਦਾ ਹੈ ਜਿਹੜਾ ਉੱਥੇ ਹੈਂਡ ਗ੍ਰਨੇਡ ਰੱਖ ਕੇ ਆਇਆ ਸੀਗਾ, ਜਿਹੜਾ ਸ਼ਮਸ਼ੇਰ ਨੇ ਚੱਕਣਾ ਸੀ। ਆਪਸ ਵਿੱਚ ਇਹ ਦੋਨੋਂ ਨਹੀਂ ਜਾਣਦੇ ਸੀਗੇ ਇੱਕ ਦੂਜੇ ਨੂੰ, ਲੇਕਿਨ ਜਿਹੜਾ ਪਾਕ ਬੇਸਡ ਹੈਂਡਲਰ ਹੈ ਉਹ ਉਨ ਸਭ ਨਾਲ ਡਾਇਰੈਕਟ ਇਨ ਟੱਚ ਸੀਗਾ। ਕਾਲਿੰਗ ਰੋਜ਼ ਹੋ ਰਹੀ ਸੀਗੀ ਇਹਨਾਂ ਦੀ। We have got all the details. ਕਿਵੇਂ ਇਹਨੂੰ ਆਪਰੇਟ ਕਰਨਾ ਹੈ, ਉਹ ਵੀ ਨੇ ਉਹਨਾਂ ਨੂੰ YouTube ਤੋਂ ਡਾਊਨਲੋਡ ਕਰਕੇ ਦੱਸਿਆ। ਫਿਰ ਕਿੱਥੇ ਕਿੱਥੇ ਰੈਕੀ ਕੀਤੀ ਇਹਨਾਂ ਨੇ, ਉਹਦੀ ਵੀਡੀਓਜ਼ ਵੀ ਇਹਨਾਂ ਨੇ ਬਣਾਈਆਂ ਹੋਈਆਂ, ਉਹ ਵੀ ਸਾਡੇ ਕਬਜ਼ੇ 'ਚ।
ਤਰਨਤਾਰਨ ਦੇ ਵਿਜੀਲੈਂਸ ਵਿਭਾਗ ਨੇ ਪਟਵਾਰੀ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਨੂੰ 25,000 ਰੁਪਏ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕੀਤਾ ਕਾਬੂ, ਪਰਚਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਸ਼ੁਰੂ। ਤਖਤ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੇ ਵਿਦੇਸ਼ ਜਾਣ ਦੇ ਲਈ ਲਈ 3 ਮਹੀਨੇ ਤੋਂ ਜ਼ਿਆਦਾ ਸਮੇਂ ਦੀ ਛੁੱਟੀ, ਐਡੀਸ਼ਨਲ ਹੈੱਡ ਗ੍ਰੰਥੀ ਨਿਭਾਉਣਗੇ ਉਹਨਾਂ ਦੀ ਗੈਰਹਾਜ਼ਰੀ ਦੇ ਵਿੱਚ ਸੇਵਾਵਾਂ। ਤਾਂ ਇਸੇ ਪੰਜਾਬ ਦੀਆਂ ਕੁਝ ਵੱਡੀ ਖਬਰਾਂ, ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।